ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਖੁਸ਼ਹਾਲੀ ਤੇ ਤਰੱਕੀ ਦੇ ਲਈ ਪਿੰਡਾਂ, ਸ਼ਹਿਰਾਂ, ਸਿਹਤ ਸੁਵਿਧਾਵਾਂ ਅਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵੀਨੀਕਰਨ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਕਮੀਆਂ ਪੇਸ਼ੀਆਂ, ਡਾਕਟਰਾਂ ਦੀ ਕਮੀ ਨੂੰ ਪੂਰਾ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਮਲੋਟ ਦੇ ਸਰਕਾਰੀ ਹਸਪਤਾਲ ਵਿੱਚ ਬੀਤੇ ਦਿਨੀ 1.5 ਕਰੋੜ ਰੁਪਏ ਦੀ ਲਾਗਤ ਨਾਲ ਪੰਜ ਵਿੰਗ ਜਿਹੜੇ ਆ, ਉਹਨਾਂ ਦੀ ਸ਼ੁਰੂਆਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕੈਬਨਿਟ ਮੰਤਰੀ ਇਸ ਪੰਜ ਵਿੰਗ ਦਾ ਉਦਘਾਟਨ ਕਰਦੇ ਹੋਏ, ਸ਼ੁਭ ਆਰੰਭ ਕਰਦੇ ਹੋਏ, ਤੇ ਉਹਨਾਂ ਦੇ ਨਾਲ ਨੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਸੁਨੀਲ ਬਾਂਸਲ, ਜਿਹੜੇ ਉਹਨਾਂ ਨੂੰ ਵੱਖ-ਵੱਖ ਜਿਹੜੇ ਵਿਭਾਗਾਂ ਦੇ ਵਿੰਗ ਬਣਾਏ ਗਏ ਹੈ, ਉਹਨਾਂ ਦੇ ਬਾਰੇ ਜਾਣਕਾਰੀ ਦਿੰਦੇ ਹੋਏ। ਤਾਂ ਇਸ ਵਿੱਚ ਉਹਨਾਂ ਨੇ ਦੱਸਿਆ ਪੰਜ ਵਿੰਗਾਂ ਦੇ ਬਾਰੇ ਦੇ ਵਿੱਚ, ਪੰਜ ਵਿੰਗ ਦੇ ਵਿੱਚ ਮਰੀਜ਼ਾਂ ਦੇ ਲਈ ਜਿਹੜਾ ਸ਼ੁੱਧ ਆਰਓ ਵਾਲਾ ਪਾਣੀ ਹੈ ਉਹ, ਉਸ ਤੋਂ ਇਲਾਵਾ ਡਾਇਲਸਿਸ ਵਿੰਗ, ਬਲੱਡ ਬੈਂਕ ਦੇ ਵਿੱਚ ਡੋਨਰ ਕੋਚ ਤੇ ਨਵਾਂ ਜਿਹੜਾ ਆਪਰੇਸ਼ਨ ਥੀਏਟਰ ਬਣਾਇਆ ਗਿਆ। ਇਸ ਤੋਂ ਇਲਾਵਾ ਇੱਕ ਮੋਰਚਰੀ ਦੀ ਜਿਹੜੀ ਹੈ ਨਵੀਂ ਬਿਲਡਿੰਗ ਵੀ ਬਣਾਈ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ, ਡਾਕਟਰ ਸੁਨੀਲ ਬਾਂਸਲ ਜਿਹੜੇ ਉਹ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੂੰ ਜਿਹੜੀ ਇਹ ਜਾਣਕਾਰੀ ਦੇ ਰਹੇ ਨੇ। ਔਰ ਇਸ ਮੌਕੇ ਸਰਕਾਰੀ ਹਸਪਤਾਲ ਦੀ ਟੀਮ ਤੋਂ ਇਲਾਵਾ ਜਿਹੜੇ ਸਾਡੇ ਹੋਰ ਜਿਹੜੇ ਪਤਵੰਤੇ ਸੱਜਣ ਹੈ, ਸਮਾਜ ਸੇਵੀ ਹੈ, ਉਹ ਵੀ ਨਾਲ ਹਨ ਅਤੇ ਉਹਨਾਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਮੀਡੀਆ ਇੰਚਾਰਜ ਰਮੇਸ਼ ਅਰਨੀਵਾਲਾ, ਸ਼ਹਿਰੀ ਪ੍ਰਧਾਨ ਗਗਨਦੀਪ ਸਿੰਘ ਔਲਖ, ਜਸਮੀਤ ਬਰਾੜ, ਯਾਦਵਿੰਦਰ ਸਿੰਘ ਸੋਹਣਾ, ਗੁਰਪ੍ਰੀਤ ਸਿੰਘ ਵਿਰਦੀ, ਗੁਰਮੀਤ ਸਿੰਘ ਵਿਰਦੀ, ਕੌਂਸਲਰ ਹਰਮੇਲ ਸਿੰਘ ਸੰਧੂ, ਐਡਵਰਡਗੰਜ ਸੰਸਥਾ ਦੇ chairman Gurcharan Grover, vice chairman Vijay Midda, director Sanjeev Chhadeja, Bunty Grover, coordinator Manoj Asija, Joni Garg, Charanjit Khurana, PA ਜਿਹੜੇ ਅਰਸ਼ ਕੁਮਾਰ, ਨਿੱਜੀ ਸਹਾਇਕ ਜਿਹੜੇ ਮੈਡਮ ਦੇ, ਕੈਬਨਿਟ ਮੰਤਰੀ ਦੇ ਛਿੰਦਰਪਾਲ ਸਿੰਘ ਤੇ ਚਰਨਜੀਤ ਖੁਰਾਣਾ। ਇਹਨਾਂ ਤੋਂ ਇਲਾਵਾ ਕਾਫੀ ਜਿਹੜੇ ਅਹੁਦੇਦਾਰ ਆ, ਉਹ ਵੀ ਇਹਨਾਂ ਦੇ ਨਾਲ ਸੀ ਇਸ ਸਮੇਂ। ਔਰ ਤੁਸੀਂ ਦੇਖ ਰਹੇ ਹੋ, ਇਹ ਹੁਣ ਜਿਹੜਾ ਇਹ ਪੰਜ ਵਿੰਗ ਹੈ ਜਿਹੜੇ, ਉਹਨਾਂ ਦੇ ਬਾਰੇ ਜਾਣਕਾਰੀ ਦੇ ਰਹੇ ਨੇ ਡਾਕਟਰ ਸੁਨੀਲ ਬਾਂਸਲ। ਇਹ ਜਿਹੜਾ ਆਰਓ ਦਾ ਜਿਹੜਾ ਪਾਣੀ ਹੈ ਸਰਕਾਰੀ ਹਸਪਤਾਲ ਦੇ ਵਿੱਚ, ਉਹ ਜਿਹੜਾ ਪਲਾਂਟ ਜਿਹੜਾ ਲਗਾਇਆ ਗਿਆ, ਉਹਦੇ ਬਾਰੇ ਜਾਣਕਾਰੀ ਦੇ ਰਹੇ ਨੇ। ਇਹ ਜਿਹੜਾ ਮੋਰਚਰੀ ਰੂਮ ਹੈ, ਜਿਹੜਾ ਨਵਾਂ ਸਰਕਾਰੀ ਹਸਪਤਾਲ ਦੇ ਵਿੱਚ ਮੋਰਚਰੀ ਰੂਮ ਵੀ ਨਵਾਂ ਬਣਾਇਆ ਗਿਆ, ਕਿਉਂਕਿ ਪਹਿਲਾਂ ਇੱਥੇ ਜਿਹੜੀ ਪ੍ਰਬੰਧ ਜਿਹੜੇ ਆ ਉਹ ਠੀਕ ਨਹੀਂ ਸੀਗੇ, ਤਾਂ ਹੁਣ ਜਿਹੜਾ ਉਸ ਨੂੰ ਵਧਾਇਆ ਗਿਆ। ਮੋਰਚਰੀ ਦੇ ਵਿੱਚ ਜਿਹੜੀਆਂ ਕੋਈ ਮੰਦਭਾਗੀ ਘਟਨਾ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜੀਆਂ ਅੰਤਿਮ ਜਿਹੜੀ ਲਾਸ਼ਾਂ ਜਿਹੜੀਆਂ ਉਹ ਰੱਖਣੀਆਂ ਹੁੰਦੀਆਂ ਤੇ ਉਹਨਾਂ ਵਾਸਤੇ ਵੀ ਜਗ੍ਹਾ ਜਿਹੜੀ ਉਹ ਨਹੀਂ ਹੁੰਦੀ ਸੀਗੀ ਤੇ ਇਹਦੇ ਲਈ ਵੀ ਲੋਕਾਂ ਨੂੰ ਖੱਜਲ ਖਰਾਬ ਹੋਣਾ ਪੈਂਦਾ ਸੀ। ਤਾਂ ਇਹਦੇ ਵੀ ਜਿਹੜੇ ਉਹ ਪ੍ਰਬੰਧ ਜਿਹੜੇ ਉਹ ਉਚਿਤ ਪ੍ਰਬੰਧ ਜਿਹੜੇ ਕਰ ਦਿੱਤੇ ਗਏ ਹੈ।
ਤਾਂ ਇਸ ਸੰਬੰਧੀ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਹੈ, ਸਮਾਜ ਸੇਵੀ ਹੈ, ਉਹਨਾਂ ਦੇ ਨਾਲ ਵਿਚਾਰ ਵਿਮਰਸ਼ ਕਰਨ ਤੋਂ ਬਾਅਦ ਹੁਣ ਆਪਾਂ ਜਾਣਦੇ ਹਾਂ ਡਾਕਟਰ ਸੁਨੀਲ ਬਾਂਸਲ ਤੋਂ ਹੋਰ ਜਾਣਕਾਰੀ।
ਇਹ 2.5 ਲੱਖ ਹੁੰਦੇ ਸੀ ਤਾਂ ਹੁਣ 5 ਲੱਖ ਹੋਣ ਲੱਗ ਪਏ, ਡਬਲ ਹੋ ਗਏ ਟੈਸਟ। ਐਕਸਰੇ ਕਦਾ ਪਹਿਲਾਂ ਕਦਾ 21 ਚ ਕਦਾ 8000 ਹੋਏ ਤੇ ਹੁਣ ਕਿ 12,000, ਡੇਢ ਗੁਣਾ ਐਕਸਰੇ ਚ ਹੋਇਆ। ਈਸੀਜੀ 525 ਹੋਇਆ ਤੇ ਇੱਕ 3300 ਹੋ ਗਿਆ, ਕਿਉਂਕਿ ਮੈਡੀਸਨ ਦਾ ਮੈਂ ਖੁਦ ਵੀ ਕੰਮ ਕਰਦਾ ਹਾਂ। ਤੇ ਇਵਨ ਕਿਤਨਾ, ਚਲੋ ਮੈਂ ਉਸ ਤੋਂ ਬਾਅਦ ਚ ਗੱਲ ਕਰਦੇ। ਜੇ ਡਿਲੀਵਰੀ ਦਾ ਅਸੀਂ ਗੱਲ ਕਰੀਏ, ਔਰ ਉਹ 1287 ਹੋਏ ਤੇ ਹੁਣ 1800, ਡੇਢ ਗੁਣਾ ਡਿਲੀਵਰੀ ਦਾ ਸਾਡਾ ਹੋਇਆ। ਇਹਦੇ ਅਲਟਰਾਸਾਊਂਡ 2000 ਹੋਏ ਤੇ ਅੱਜ 11,000 ਅਲਟਰਾਸਾਊਂਡ ਹੋਏ। ਤੇ ਇਸ ਤਰ੍ਹਾਂ ਸਾਰੇ ਕੰਮਾਂ 'ਚ ਹੀ ਕਿੱਦਾਂ ਆਪਣਾ ਇਨਕਰੀਜ਼ ਕੀਤਾ। ਪਹਿਲਾਂ ਸਰਜਰੀ ਹੋਈਆਂ 1980 ਹੋਈਆਂ, ਹੁਣ 2238 ਹੋਈਆਂ। ਇਸ ਵਕਤ ਜਿਹੜੀ
ਕਿ ਸਿਹਤ ਸਹੂਲਤ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਪਹਿਲੀ ਜਿਹੜੀ ਪ੍ਰੈਫਰੈਂਸ ਰਹੀ ਹੈ ਹਮੇਸ਼ਾ ਹੀ ਕਿ ਅਸੀਂ ਸਿਹਤ ਨੂੰ ਅੱਗੇ ਲੈ ਕੇ ਜਾਵਾਂਗੇ। ਸੋ ਸਿਹਤ ਸਹੂਲਤਾਂ ਨੂੰ ਅੱਗੇ ਲਿਆਉਂਦੇ ਹੋਏ ਅੱਜ ਮਲੋਟ ਸਿਵਲ ਹਸਪੀਟਲ ਦੇ ਵਿੱਚ ਤਕਰੀਬਨ 1.5 ਕਰੋੜ ਦੀ ਲਾਗਤ ਦੇ ਨਾਲ ਅਸੀਂ ਜਿਹੜੇ ਨਵੇਂ ਇਕਵਿਪਮੈਂਟ ਔਰ ਨਵੇਂ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡਾਇਲਸਿਸ ਯੂਨਿਟ ਇੱਥੇ ਸ਼ੁਰੂ ਹੋ ਰਿਹਾ ਹੈ, ਜਿਹਦੇ ਲਈ ਲੋਕ ਪੈਸੇ ਖਰਚ ਕੇ ਪ੍ਰਾਈਵੇਟ ਹਸਪਤਾਲਾਂ 'ਚ ਜਾਂਦੇ ਸੀ, ਬਠਿੰਡਾ, ਮੁਕਤਸਰ ਜਾਂ ਫਰੀਦਕੋਟ ਤੱਕ, ਦੂਰ ਦੂਰ ਤੱਕ ਜਾਂਦੇ ਸੀ। ਸੋ ਉਹ ਸਹੂਲਤ ਇੱਥੇ ਬਿਲਕੁਲ ਫ੍ਰੀ ਦਿੱਤੀ ਜਾਇਆ ਕਰੇਗੀ। ਅਸੀਂ ਡਾਕਟਰਸ ਵੀ ਜਿਹੜੇ ਟ੍ਰੇਨਿੰਗ ਲਈ ਭੇਜੇ ਹੋਏ ਨੇ, ਤਕਰੀਬਨ 1 ਮਹੀਨੇ ਦੇ ਵਿੱਚ ਪੂਰਾ ਕੰਮ ਸਟਾਰਟ ਹੋ ਜਾਏਗਾ। ਇਸ ਤੋਂ ਬਿਨਾ ਬਲੱਡ ਬੈਂਕ ਦੀ ਐਕਸਟੈਂਸ਼ਨ ਹੋਈ ਹੈ, ਉਹਦੇ ਵਿੱਚ ਵਧੀਆ ਇਕਵਿਪਮੈਂਟ ਲਿਆਂਦੇ ਗਏ ਹੈ। ਔਰ ਹੱਡੀਆਂ ਦੀ ਸਰਜਰੀ ਲਈ ਸਾਡੇ ਕੋਲ ਡਾਕਟਰ ਸਾਹਿਬ ਵੀ ਆ ਗਏ। ਜੇ ਕਿਸੇ ਨੂੰ ਨਹੀਂ ਪਤਾ ਹੋਏਗਾ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਹੱਡੀਆਂ ਦੇ ਮਾਹਰ ਡਾਕਟਰ ਸਾਹਿਬ ਆ ਗਏ ਨੇ ਔਰ ਉਹਦੇ ਆਪਰੇਸ਼ਨਾਂ ਲਈ ਨਵਾਂ ਜਿਹੜਾ ਆਪਰੇਸ਼ਨ ਥੀਏਟਰ ਯੂਨਿਟ ਸ਼ੁਰੂ ਕੀਤਾ ਗਿਆ। ਔਰ ਇਸ ਤੋਂ ਬਿਨਾ ਮੋਰਚਰੀ ਯੂਨਿਟ, ਜਿਹੜਾ ਕਿ ਬਹੁਤ ਜ਼ਰੂਰੀ ਹੁੰਦਾ ਹੈ, ਕਈ ਵਾਰੀ ਦੁਖਦਾਈ ਘਟਨਾਵਾਂ ਵਾਪਰ ਜਾਂਦੀਆਂ ਔਰ ਸਾਨੂੰ ਡੈੱਡ ਬਾਡੀਜ਼ ਰੱਖਣੀਆਂ ਪੈਂਦੀਆਂ ਨੇ ਇੱਕ ਦਿਨ, 2 ਦਿਨ। ਸੋ ਮੋਰਚਰੀ ਯੂਨਿਟ ਜਿਹੜਾ ਬਹੁਤ ਵਧੀਆ ਤਿਆਰ ਕੀਤਾ ਗਿਆ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦਾ ਬੇਸਿਕ ਸਟਰਕਚਰ ਮਲੋਟ ਸਿਵਲ ਹਸਪਤਾਲ ਵਿੱਚ ਤਿਆਰ ਹੋਇਆ, ਡਿਸਟ੍ਰਿਕਟ ਹਸਪੀਟਲ ਤੋਂ ਵੀ ਅੱਗੇ ਜਾ ਰਹੇ ਹਾਂ ਅਸੀਂ।
ਜਿਹੜੇ ਸ਼ਹਿਰ ਵਿੱਚ, ਜ਼ਿਲ੍ਹੇ 'ਚ ਕਈ ਹਸਪਤਾਲਾਂ 'ਚ ਅਜੇ ਵੀ ਡਾਕਟਰਾਂ ਦੀ ਕਮੀ ਹੈ, ਕੁਛ ਇੱਥੇ ਵੀ ਡਾਕਟਰ ਘੱਟ ਹੈ, ਦੂਜਿਆਂ 'ਚ ਵੀ ਘੱਟ ਹੈ, ਉਹ ਕਦੋਂ ਤੱਕ ਪੂਰੀ ਹੋਊ?
ਵੈਸੇ ਤਾਂ ਆਲ ਓਵਰ ਜੇ ਆਪਾਂ ਪੰਜਾਬ ਦੀ ਹੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦਾ ਟ੍ਰੈਂਡ ਚੱਲਿਆ ਪਿਛਲੇ ਸਾਲਾਂ ਦੌਰਾਨ, ਸਾਡੇ ਬਹੁਤ ਸਾਰੇ ਡਾਕਟਰ, ਕਿਉਂਕਿ ਮੈਂ ਵੀ ਇੱਕ ਡਾਕਟਰ ਹਾਂ, ਸਰਕਾਰੀ ਨੌਕਰੀਆਂ ਛੱਡ ਕੇ ਪ੍ਰਾਈਵੇਟ ਵੱਲ ਚਲੇ ਜਾਂਦੇ ਸੀ। ਉਸ ਕਰਕੇ ਜਿਹੜੀ ਡਾਕਟਰਾਂ ਦੀ ਘਾਟ ਆਉਂਦੀ ਰਹੀ ਹੈ। ਪਰ ਜਦੋਂ ਮੈਂ ਆਈ ਸੀ ਤੇ ਉਦੋਂ ਦੇ ਮੁਕਾਬਲੇ ਹੁਣ ਜੇ ਦੇਖਿਆ ਜਾਏ ਤਾਂ ਤਕਰੀਬਨ ਹਰ ਇੱਕ ਸਪੈਸ਼ਲਿਟੀ ਦਾ ਡਾਕਟਰ ਮਲੋਟ ਸਿਵਲ ਹਸਪਤਾਲ ਦੇ ਵਿੱਚ ਹੈ। 10 ਡਾਕਟਰ ਸਪੈਸ਼ਲਿਸਟ ਔਰ ਇਸ ਤੋਂ ਬਿਨਾ ਪੰਜ ਜਿਹੜੇ ਸਾਡੇ ਐਮਰਜੈਂਸੀ ਡਿਊਟੀ ਕਰਨ ਵਾਲੇ ਡਾਕਟਰਸ ਨੇ।
ਔਰ ਇਸ ਤੋਂ ਬਿਨਾਂ ਵੀ ਕੋਸ਼ਿਸ਼ ਕਰਾਂਗੇ, ਜਿੱਥੇ ਸਾਨੂੰ ਹੋਰ ਕੋਈ ਘਾਟ ਨਜ਼ਰ ਆ ਰਹੀ ਹੈ, ਹੋਰ ਡਾਕਟਰ ਲੈ ਕੇ ਆਵਾਂਗੇ। ਪਰ ਅੱਜ ਦੀ ਘੜੀ ਜੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਕੋਈ ਵਧੀਆ ਹਸਪਤਾਲ ਚੱਲ ਰਿਹਾ ਤਾਂ ਨੰਬਰ 1 ਤੇ ਮਲੋਟ ਸਿਵਲ ਹਸਪਤਾਲ।
ਐਜੂਕੇਸ਼ਨ ਨੂੰ ਲੈ ਕੇ ਕਾਫੀ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਪੰਜਾਬ ਸਰਕਾਰ ਵੱਲੋਂ, ਪਰ ਆਪਣੇ ਦਾਨੇ ਵਾਲੇ ਜਿਹੜਾ ਕਾਲਜ ਹੈ, ਸਰਕਾਰੀ ਕਾਲਜ, ਉੱਥੇ ਸਟਾਫ ਦੀ ਬਹੁਤ ਕਮੀ ਹੈ ਜੀ।
ਬਿਲਕੁਲ ਜੀ, ਦਾਨੇ ਵਾਲੇ ਵੀ ਕਮੀ ਹੈ, ਕਮਰਸ ਗਰੁੱਪ ਦੀ ਡਿਮਾਂਡ ਕੀਤੀ ਜਾ ਰਹੀ ਹੈ, ਬਹੁਤ ਸਾਰੇ ਸਕੂਲ ਵੀ ਨੇ ਔਰ ਮੈਂ ਭੇਜੀਆਂ ਹੋਈਆਂ ਨੇ ਔਰ ਪ੍ਰਪੋਜ਼ਲਾਂ ਵੀ ਭੇਜੀਆਂ ਹੋਈਆਂ ਕਿ ਸਾਨੂੰ ਹੋਰ ਟੀਚਰ ਦਿੱਤੇ ਜਾਣ ਔਰ ਮੈਨੂੰ ਆਸ ਵੀ ਹੈ ਕਿ ਇਸ ਸਾਲ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ 'ਚ ਵੀ ਵਧੀਆ ਕਰਾਂਗੇ।
ਕਿਉਂਕਿ ਇਹ ਤਾਂ ਗੱਲ ਆਪਾਂ ਕਹਿ ਸਕਦੇ, ਬੜੀ ਖੁਸ਼ੀ ਦੀ ਗੱਲ ਹੈ ਵੀ ਸਟੂਡੈਂਟ ਪੂਰੇ ਆ ਪਰ ਸਟਾਫ ਬਹੁਤ ਘੱਟ ਆ ਉੱਥੇ ਜੀ।
ਬਿਲਕੁਲ, ਔਰ ਇਹ ਵੀ ਖੁਸ਼ੀ ਹੁੰਦੀ ਹੈ ਕਿ ਜਿਹੜਾ ਅਸੀਂ ਕਹਿੰਦੇ ਸੀ ਕਿ ਬੱਚੇ ਛੋਟੇ ਸ਼ਹਿਰਾਂ 'ਚ ਨਹੀਂ ਲੱਭਦੇ, ਵੱਡੇ ਸ਼ਹਿਰਾਂ ਨੂੰ ਜਾਂਦੇ ਨੇ, ਮੈਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਕਿ ਬਹੁਤ ਸਾਰੇ ਸਟੂਡੈਂਟ, ਈਵਨ ਮੈਂ ਆਪਣੀ ਵੀ ਗੱਲ ਕਰਾਂ ਕਿ ਆਂਗਣਵਾੜੀ ਸੈਂਟਰ ਕੱਲ੍ਹ ਮੈਂ ਵਿਜ਼ਿਟ ਕੀਤੇ ਸੀ ਕਈ ਔਰ ਬੱਚੇ ਬਹੁਤ ਜ਼ਿਆਦਾ ਆ ਰਹੇ ਨੇ। ਚਲੋ ਲੋਕਾਂ ਨੇ ਵਿਸ਼ਵਾਸ ਜਤਾਇਆ ਸਰਕਾਰ ਦੇ ਉੱਤੇ ਔਰ ਇਹ ਵੀ ਕਮੀਆਂ ਅਸੀਂ ਜਲਦੀ ਪੂਰੀਆਂ ਕਰ ਲਾਂਗੇ।
ਮੈਡਮ, ਜੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ ਪਿਛਲੇ ਕਾਫੀ ਦਿਨਾਂ ਤੋਂ, ਕੇਂਦਰ ਸਰਕਾਰ ਨਾਲ ਧੱਕਾ ਹੋ ਰਿਹਾ, ਅਜੇ ਤੱਕ ਵੀ ਸੰਘਰਸ਼ ਲੜ ਰਿਹਾ ਉਹ ਆਪਣੇ ਪੰਜਾਬ ਸਰਕਾਰ ਕੀ ਮਤਲਬ ਸਹਿਯੋਗ ਕਰ ਰਹੀ ਹੈ ਕਿਸਾਨਾਂ ਦਾ?
ਦੇਖੋ, ਪੰਜਾਬ ਸਰਕਾਰ ਹਮੇਸ਼ਾ ਤੋਂ ਹੀ ਲੋਕਾਂ ਦੇ ਪੱਖ ਦੀ ਗੱਲ ਕਰਦੀ ਆਈ ਹੈ ਔਰ ਕਿਸਾਨਾਂ ਦੇ ਨਾਲ ਖੜੇ ਆ, ਬਿਲਕੁਲ ਡਟ ਕੇ ਖੜੇ ਆ। ਪਹਿਲਾਂ ਵੀ ਜਦੋਂ ਮੋਦੀ ਦੇ ਅਗੇਂਸਟ ਇਹ ਮੂਵਮੈਂਟ ਸ਼ੁਰੂ ਹੋਈ ਸੀ, ਮੋਦੀ ਸਰਕਾਰ ਦੇ ਅਗੇਂਸਟ, ਉਦੋਂ ਵੀ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ ਸੀ ਔਰ ਹੁਣ ਵੀ ਦੇਵਾਂਗੇ।
ਇੰਟਰਨੈਟ ਦੀ ਸੇਵਾਵਾਂ ਬਹੁਤ ਬੰਦ ਹੁੰਦੀਆਂ, ਪੰਜਾਬ ਅੱਧਾ ਖਰਾਬ ਹੁੰਦਾ ਜੀ, ਕੋਈ ਪੰਜਾਬ ਸਰਕਾਰ ਇਹਦੇ ਉੱਪਰ ਕੋਈ ਕਰ ਰਹੀ ਹੈ?
ਮੈਨੂੰ ਲੱਗਦਾ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਦੀਆਂ ਜਦੋਂ ਗਤੀਵਿਧੀਆਂ ਦੇਸ਼ ਦੇ ਵਿੱਚ ਹੋਣ ਤਾਂ ਇੱਕ ਲੋਕਤੰਤਰ ਦਾ ਘਾਣ ਹੀ ਹੈ ਔਰ ਹਿਟਲਰ ਸ਼ਾਹੀ ਸੋਚ ਹੈ ਇਹ ਜਿਹੜੀ ਲੋਕਾਂ ਤੇ ਭਾਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੁਕਤਸਰ ਸਾਹਿਬ ਸ਼ਹਿਰ ਨੂੰ ਸਾਫ਼ ਸੁਥਰਾ।